ਹੁਣ ਕਿੰਨਰ ਸਮਾਜ ਦੀ ਮਨਮਰਜ਼ੀ ਨਹੀਂ ਚੱਲੇਗੀ। ਵਧਾਈ ਸਕੀਮ ਜਿਹੜੀ ਕਿ ਉਹ ਤੈਅ ਕਰ ਦਿੱਤੀ ਗਈ ਹੈ, ਸ਼ਗਨ ਹੈ ਜਿਹੜਾ ਕਿ ਉਹ ਤੈਅ ਕਰ ਦਿੱਤਾ ਗਿਆ ਹੈ। ਪਟਿਆਲਾ ਨਿਗਮ ਨੇ ਮਤਾ ਜਿਹੜਾ ਪਾਇਆ ਸੀ ਉਹ ਪਾਸ ਹੋ ਗਿਆ। ਮੁੰਡੇ ਦੇ ਜਨਮ ਸਮੇਂ ਹੁਣ 2100 ਰੁਪਏ ਅਤੇ ਵਿਆਹ ਸਮੇਂ 3100 ਵਧਾਈ ਸ਼ਗਨ ਤੈਅ ਕਰ ਦਿੱਤਾ ਗਿਆ। ਇਸ ਨੂੰ ਲੈ ਕੇ ਹੁਣ ਕਿੰਨਰਾਂ ਦੇ ਵੱਲੋਂ ਰੌਲਾ ਨਹੀਂ ਪਾਇਆ ਜਾਵੇਗਾ। ਅਕਸਰ ਹੀ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ ਸੀ, ਲੋਕਾਂ ਦੇ ਵੱਲੋਂ ਜਿਹੜੇ ਕਿ ਦੋਸ਼ ਲਗਾਏ ਗਏ ਸੀ ਕਿ ਕਿੰਨਰ ਸਮਾਜ ਦੇ ਵੱਲੋਂ ਧੱਕਾ ਕੀਤਾ ਜਾਂਦਾ ਹੈ, ਗਰੀਬ ਵਿਅਕਤੀਆਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ। ਹਾਲਾਂਕਿ ਜਿਨ੍ਹਾਂ ਦੀ ਪਹੁੰਚ ਹੈ ਜਿਹੜੀ ਕਿ ਆਪਣੀ ਦੇ ਸਕਦੇ ਨੇ ਤਾਂ ਉਹਨਾਂ ਤੇ ਕੋਈ ਵੀ ਇਸ ਤਰ੍ਹਾਂ ਦੀ ਰੋਕ ਨਹੀਂ ਹੈ, ਜੋ ਵੀ ਇੱਛਾ ਹੈ ਉਹ ਕਿੰਨਰਾਂ ਨੂੰ ਜਿਹੜੇ ਕਿ ਵਧਾਈ ਦੇ ਸਕਦਾ ਹੈ। ਪਰ ਜਿਨ੍ਹਾਂ ਦੀ ਪ੍ਰੋਖਮ ਨਹੀਂ ਹੈ ਤਾਂ ਗਰੀਬ ਵਿਅਕਤੀ ਜਿਹੜਾ ਕਿ ਨਹੀਂ ਇੰਨਾ ਦੇ ਸਕਦਾ ਤਾਂ ਉਹਨਾਂ ਦੇ ਲਈ ਇਹ ਵਧਾਈ ਸਕੀਮ ਜਿਹੜੀ ਕਿ ਤੈਅ ਕੀਤੀ ਗਈ ਹੈ, ਵਧਾਈ ਸ਼ਗਨ ਤੈਅ ਕਰ ਦਿੱਤਾ ਗਿਆ। ਮੁੰਡੇ ਦੇ ਜਨਮ ਸਮੇਂ 2100, ਵਿਆਹ ਸਮੇਂ 3100। ਤਾਂ ਹੁਣ ਵਧਾਈ ਨੂੰ ਲੈ ਕੇ ਕਿੰਨਰ ਰੌਲਾ ਨਹੀਂ ਪਾ ਸਕਣਗੇ। ਪਟਿਆਲਾ ਨਿਗਮ ਨੇ ਇਹ ਮਤਾ ਪਾਇਆ ਸੀ ਜਿਹੜਾ ਕਿ ਪਾਸ ਹੋ ਚੁੱਕਿਆ। ਤਾਂ ਇਸ ਸੰਬੰਧੀ ਫੋਨ ਲਾਈਨ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਪਟਿਆਲਾ ਤੋਂ ਮੇਅਰ ਕੁੰਦਨ ਗੋਗੀਆ ਜੀ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ।
ਜੀ, ਇਹ ਕੀ ਕਹਿਣਾ ਚਾਹੋਗੇ ਜਿਹੜੇ ਕਿ ਪਟਿਆਲਾ ਨਿਗਮ ਨੇ ਮਤਾ ਪਾਇਆ ਹੈ ਕਿ ਕਿੰਨਰਾਂ ਦਾ ਜਿਹੜਾ ਕਿ ਅਕਸਰ ਹੀ ਰੌਲਾ ਸੁਣਨ ਨੂੰ ਮਿਲਦਾ ਸੀ ਕਿ ਹੁਣ ਫਿਕਸ ਹੋ ਗਈ ਹੈ ਵਧਾਈ, ਜਿਹੜੀ ਕਿ ਸ਼ਗਨ ਹੈ ਵਧਾਈ ਫਿਕਸ ਕਰ ਦਿੱਤਾ ਗਿਆ, ਮੁੰਡੇ ਦੇ ਜਨਮ ਸਮੇਂ 2100 ਤੇ ਵਿਆਹ ਸਮੇਂ 3100, ਇਸ ਬਾਰੇ ਕੀ ਕਹੋਗੇ?
ਦੇਖੋ, ਗੱਲ ਹੈ ਵੀ ਲੋਕਾਂ ਦੀ ਕੰਪਲੇਂਟ ਆ ਰਹੀ ਸੀਗੀ, ਹਰੇਕ ਵਾਰ ਦੇ ਵਿੱਚ ਮੈਸੇਜ ਆ ਰਿਹਾ ਸੀਗਾ ਵੀ ਕਿੰਨਰ ਸਮਾਜ ਲੋਕਾਂ ਨਾਲ ਧੱਕਾ ਕਰ ਰਿਹਾ।
ਹੂੰ ਹੂੰ
ਰੁਪਾਲੀ ਗਰਗ ਸਾਡੇ ਕੌਂਸਲਰ ਸਾਹਿਬਾਨ ਹੈਗੇ, ਉਹਨਾਂ ਨੇ ਹਾਊਸ 'ਚ ਮਤਾ ਲਿਆਂਦਾ ਸੀਗਾ, ਉਹ ਮਤਾ ਅਸੀਂ ਸਰਬਸੰਮਤੀ ਨਾਲ ਪਾਸ ਕਰਤਾ।
ਹੂੰ ਜੀ।
ਮਗਰ ਇਸ 'ਚ ਇੱਕ ਕੰਡੀਸ਼ਨ ਹੋਰ ਹੈ,
ਹੂੰ
ਜਿਹੜਾ ਬੰਦਾ ਖੁਸ਼ਹਾਲ ਹੈ, ਜਿਹੜਾ ਬੰਦਾ ਆਪਣੀ ਖੁਸ਼ੀ ਨਾਲ ਵੱਧ ਵੀ ਦੇਣਾ ਚਾਹੁੰਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਜੀ। ਹੂੰ ਹੂੰ ਹੂੰ
ਕਿੰਨਰ ਸਮਾਜ ਨੂੰ ਤਾਂ ਇੰਨੀ ਕੁ ਅਪੀਲ ਹੈ ਵੀ ਲੋਕਾਂ ਨਾਲ ਧੱਕਾ ਨਾ ਹੋਵੇ, ਕਿਉਂਕਿ ਉਹ ਵੀ ਸਾਡੇ ਆਪਣੇ ਹੀ ਹੈ, ਕਿਉਂਕਿ ਮੇਰੀ ਵੀ ਆਸਥਾ ਜੁੜੀ ਵੀ ਹੈ, ਕੋਈ ਆਪਾਂ ਨਾਸਤਿਕ ਨਹੀਂ ਹੈਗੇ।
ਹੂੰ ਜੀ, ਬਿਲਕੁਲ। ਜੀ ਜੀ।
ਮਗਰ ਅਸੀਂ ਕਹਿੰਦੇ ਲੋਕਾਂ ਨਾਲ ਕੋਈ ਐਸਾ ਧੱਕਾ ਨਾ ਹੋਵੇ, ਜੋ ਆਪਣੀ ਸ਼ਰਧਾ ਨਾਲ ਲੋਕ ਜਿਹੜੇ ਬੰਦੇ ਅਫੋਰਡ ਕਰ ਸਕਦੇ ਹੈ, ਉਹ ਜ਼ਰੂਰ ਵੱਧ ਵੀ ਦੇਣ, ਕੋਈ ਇਤਰਾਜ਼ ਨਹੀਂ ਹੈ।
ਜੀ ਹਾਂਜੀ। ਜੀ ਜੀ ਬਿਲਕੁਲ।
ਠੀਕ ਹੈ ਜੀ, ਇਹ ਮੈਸੇਜ ਹੈ ਜੀ।
ਜੀ, ਅਕਸਰ ਹੀ ਵੈਸੇ ਦੇਖਣ ਨੂੰ ਮਿਲਦਾ ਸੀ ਕਿ ਲੋਕਾਂ ਦੀਆਂ ਵੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਤੇ ਲੋਕ ਕਿਤੇ ਨਾ ਕਿਤੇ ਇਹ ਵੀ ਡਰਦੇ ਨੇ ਕਿ ਜਿਹੜੇ ਕਿ ਇਹਨਾਂ ਦੇ ਬੋਲ ਨੇ ਉਹ ਪੂਰੇ ਹੋ ਜਾਂਦੇ ਨੇ, ਤਾਂ ਇਸ ਗੱਲੋਂ ਵੀ ਜਿਹੜੇ ਕਿ ਲੋਕ ਅਕਸਰ ਚੁੱਪ ਕਰ ਜਾਂਦੇ ਸੀ।
ਦੇਖੋ, ਅਸੀਂ ਆਪਣੇ ਵੱਲੋਂ ਲੋਕਾਂ ਨੂੰ ਵੀ ਅਵੇਅਰ ਕਰ ਰਹੇ ਹਾਂ ਔਰ ਲੋਕ ਵੀ ਅਵੇਅਰ ਹੈ।
ਹੂੰ
ਕਈ ਵਾਰੀ ਕਿੰਨਰ ਸਮਾਜ ਨੂੰ ਮੈਂ ਵੀ ਰਿਕੁਐਸਟ ਵੀ ਕਰੀ ਹੈ ਵੀ ਬੰਦਾ ਅਫੋਰਡ ਨਹੀਂ ਕਰ ਸਕਦਾ, ਤੁਸੀਂ ਇਹਨੂੰ ਐਡਜਸਟ ਕਰੋ।
ਹੂੰ ਜੀ।
ਚਲੋ, ਉਹਨਾਂ ਨੇ ਵੀ ਸਾਡੀ ਰਿਕੁਐਸਟ ਮੰਨੀ ਵੀ ਹੈ, ਕੋਈ ਐਸੀ ਗੱਲ ਨਹੀਂ, ਉਹ ਵੀ ਕੰਪਰੋਮਾਈਜ਼ ਕਰਦੇ ਆ ਆਪਣੇ ਨਾਲ, ਐਸੀ ਗੱਲ ਨਹੀਂ ਹੈਗੀ।
ਹੂੰ ਹੂੰ
ਜਿਹੜਾ ਬੰਦਾ ਦੇ ਸਕਦਾ, ਅਫੋਰਡ ਕਰ ਸਕਦਾ, ਉਹਦੇ 'ਚ ਮੈਨੂੰ ਇਤਰਾਜ਼ ਵੀ ਕੋਈ ਨਹੀਂ ਹੈਗਾ, ਉਹ 'ਚ ਹਾਊਸ ਨੂੰ ਵੀ ਇਤਰਾਜ਼ ਨਹੀਂ ਹੈਗਾ।
ਜੀ, ਜੀ। ਤੇ ਇਸ ਸੰਬੰਧੀ ਕੋਈ ਕਿਸੇ ਕਿੰਨਰ ਸਮਾਜ ਦੇ ਵੱਲੋਂ ਕੋਈ ਸਟੇਟਮੈਂਟ ਆਈ ਹੈ ਤੁਹਾਡੇ ਕੋਲ ਜਾਂ ਉਹਨਾਂ ਨੇ ਆਪਣਾ ਪੱਖ ਰੱਖਿਆ?
ਨਹੀਂ, ਕੋਈ ਐਸਾ ਕੋਈ ਮੈਸੇਜ ਨਹੀਂ ਹੈ, ਬਸ ਉਹਨਾਂ ਨੇ ਇੱਕ ਅੱਧਾ ਵਾਰੀ ਵਰਬਲੀ ਜਿਵੇਂ ਗੱਲ ਕਰੀ। ਮੈਂ ਕਿਹਾ ਵੀ ਜਿਹੜਾ ਬੰਦਾ ਤੁਹਾਨੂੰ ਖੁਸ਼ੀ ਨਾਲ ਦੇਣਾ ਚਾਹੁੰਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਪਾਰਟਿਕੂਲਰ, ਸਾਨੂੰ ਕੋਈ ਇਸ 'ਚ ਨੁਕਸਾਨ ਵੀ ਨਹੀਂ ਹੈਗਾ। ਜਿਹੜੇ ਬੰਦਾ ਆਲਰੇਡੀ ਜਿਵੇਂ ਖੁਸ਼ਹਾਲ ਹੈਗਾ, ਜੋ ਸੰਪੰਨ ਹੈ, ਜਿਹੜਾ ਬੰਦਾ ਉਹਨਾਂ ਨੂੰ ਦੇ ਸਕਦਾ, ਸਾਨੂੰ ਕੋਈ ਇਤਰਾਜ਼
ਜੀ, ਤੇ ਸਰ ਬਾਈ ਚਾਂਸ ਕਿ ਇਨ ਫਿਊਚਰ ਦੇ ਵਿੱਚ ਜੇਕਰ ਕੋਈ ਕਿੰਨਰ ਐਵੇਂ ਧੱਕਾ ਕਰਦਾ, ਜਿਵੇਂ ਕਿ ਹੁਣ ਵਧਾਈ ਸਕੀਮ ਜਿਹੜੀ ਕਿ ਤੈਅ ਹੋ ਚੁੱਕੀ ਹੈ, ਫਿਰ ਵੀ ਜਿਹੜਾ ਕਿ ਧੱਕਾ ਕੀਤਾ ਜਾਂਦਾ, ਫਿਰ ਕੋਈ ਕਾਰਵਾਈ ਦਾ ਕੀ ਐਕਸ਼ਨ ਹੈ?
ਨਹੀਂ। ਐਸਾ ਉਹ ਪੁਲਿਸ ਦਾ ਕੰਮ ਹੈ ਜੀ, ਉਹ ਮੇਰਾ ਕੰਮ ਨਹੀਂ ਹੈਗਾ।
ਜੀ।
ਠੀਕ ਹੈ ਨਾ, ਉਹ ਪ੍ਰਸ਼ਾਸਨ ਨੇ ਦੇਖਣਾ ਹੈ। ਮਗਰ ਐਸਾ ਕੋਈ ਅਜੇ ਤੱਕ ਕੋਈ ਇਨਸੀਡੈਂਟ ਕੋਈ ਸਾਹਮਣੇ ਵੀ ਨਹੀਂ ਆਇਆ। ਤਾਂ ਕਿੰਨਰ ਸਮਾਜ ਵੀ ਕੰਪਰੋਮਾਈਜ਼ ਕਰਕੇ ਨਾਲ ਚੱਲ ਰਹੇ ਸਾਡੇ।
ਜੀ, ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਾਡੇ ਨਾਲ ਜੁੜੇ ਤੇ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ।
ਜੀ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.